ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੁਰ ਪ੍ਰਸਾਦ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਧ ਰਾਏ ਬੰਦਨਾ ਹਰ ਬੰਦਨਾ ਵਾਜ਼ ਰਾਇ ਰਹਾ ਵਡੇ ਭਾਗ ਬਿਠੇ ਗੁਰਦੇਵਾ ਕੋਟ ਪ੍ਰਾਗ ਮਿਟੇ ਹੰ ਸੇਵਾ ਚਰਨ ਕਮਲ ਜਾ ਕਾ ਪੈ ਸੋਗ ਅਗਨ ਇਸ ਜੰਨ ਤੋਂ ਪਿਆ ਪੈ 사ਗਰ ਧਰਿਆ ਸਭੂ ਸੰਗੇ ਨਿਰਪਾਉ ਨਾ ਹਰ ਤਨ ਦੋਖ ਕਿਛ ਪਾਪ ਨ ਫੇੜੇ ਜਮ ਜਤਾਰ ਨ ਆਵੇ ਡੇੜੇ ਕ੍ਰਿਸ਼ਨ ਅਗਨ ਪ੍ਰਭ ਆਪ ਬੁਝਾਈ ਨਾਨਕ ਉਤਰੇ ਪ੍ਰਭ ਸਰਨਾਈ ਸੁਨਾ ਅਗਨ ਪ੍ਰਭ ਆਪ ਬੁਝਾਈ ਨਾ ਦੇ ਕੁ ਉਦਰੇ ਪ੍ਰਭ ਸੰਨ ਹਈ ਵਾ